ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰਹੁ ਤਾਰਨਹਾਰੇ। ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰਹੁ ਤਾਰਨਹਾਰੇ। ਇਹ ਅਥਾਹ ਲਹਿਰਾਂ ਦਾ ਜਿਹੜਾ ਸਮੁੰਦਰ ਹੈ ਸੰਸਾਰ ਰੂਪੀ, ਬੜਾ ਭਾਰੀ। ਲਹਿਰਾਂ ਕੀ ਹੁੰਦੀਆਂ ਨੇ? ਜੈਸੇ ਤੁਸੀਂ ਬਾਹਰ ਦੇਖਦੇ ਹੋ, ਜਦ ਜਲ ਕਿਸੇ ਛੱਪੜ ਦਾ, ਟੋਭੇ ਦਾ ਟਿਕਿਆ ਹੋਇਆ ਹੋਵੇ, ਵਾਯੂ ਆਵੇ, ਲਹਿਰਾਂ ਚੱਲ ਜਾਂਦੀਆਂ ਨੇ। ਤੇ ਫੇਰ ਜਦ ਵਾਯੂ ਬੰਦ ਹੋ ਜਾਏ, ਉਹ ਟਿਕ ਜਾਂਦਾ ਹੈ। ਸਾਡੇ ਅੰਦਰ ਜਿਤਨੀਆਂ ਵੀ ਵਾਸ਼ਨਾ ਨੇ, ਕਾਮਨਾ ਨੇ, ਇਹ ਲਹਿਰਾਂ ਚੱਲਦੀਆਂ ਨੇ। ਸਾਡੇ ਅੰਦਰ ਜਿਤਨੀਆਂ ਵੀ ਵਾਸ਼ਨਾ ਨੇ, ਕਾਮਨਾ ਨੇ, ਇਹ ਲਹਿਰਾਂ ਚੱਲਦੀਆਂ ਨੇ। ਜਦ ਇਹ ਆਉਂਦੀ ਹੈ ਵਾਯੂ, ਤਾਂ ਸਾਡੇ ਜਿਹੜੇ ਖਿਆਲ ਨੇ ਉਸ ਤਰ੍ਹਾਂ ਹੀ ਹੋ ਜਾਂਦੇ ਨੇ। ਉਹ ਜਿਹੜਾ ਅੰਦਰ ਚੇਤਨ ਆਤਮਾ ਸੀ ਪਰਿਪੂਰਨ, ਉਹਦੇ 'ਚ ਇਕਾਗਰਤਾ ਨਾ ਹੋਈ। ਉਹ ਜਿਹੜਾ ਅੰਦਰ ਚੇਤਨ ਆਤਮਾ ਸੀ ਪਰਿਪੂਰਨ, ਉਹਦੇ 'ਚ ਇਕਾਗਰਤਾ ਨਾ ਹੋਈ। ਇਕਾਗਰਤਾ ਹੈ ਸਾਰੇ ਖਿਆਲਾਂ ਦਾ ਬੰਦ ਹੋ ਜਾਣਾ। ਇਕਾਗਰਤਾ ਹੁੰਦੀ ਹੈ ਸਾਰੇ ਖਿਆਲਾਂ ਦਾ ਬੰਦ ਹੋ ਜਾਣਾ। ਉਹ ਇਕਾਗਰਤਾ ਇੱਕੋ ਨਾਲ ਹੋਵੇ। ਇਕਾਗਰਤਾ ਹੁੰਦੀ ਹੈ ਸਾਰੇ ਖਿਆਲਾਂ ਦਾ ਬੰਦ ਹੋ ਜਾਣਾ, ਤੇ ਉਹ ਇੱਕੋ ਨਾਲ ਹੋਵੇ। ਮਨ ਦੇ ਅੱਗੇ, ਬਿਰਤੀ ਦੇ ਅੱਗੇ ਇੱਕੋ ਹੀ ਹੋਵੇ। ਮਨ ਦੇ ਅੱਗੇ, ਬਿਰਤੀ ਦੇ ਅੱਗੇ ਇੱਕੋ ਹੀ ਹੋਵੇ, ਹੋਰ ਨਾ ਕੋਈ ਹੋਵੇ। ਏਕੋ ਜਪ ਏਕੋ ਸਾਲਾਹੇ, ਏਕ ਸਿਮਰ ਏਕੋ ਮਨ ਆਹੇ। ਏਕਸ ਕੇ ਗੁਣ ਗਾਓ ਅਨੰਤ, ਮਨ ਤਨ ਜਾਪ ਏਕ ਭਗਵੰਤ। ਏਕੋ ਏਕ ਏਕ ਹਰ ਆਪ, ਪੂਰ ਪੂਰਨ ਪੂਰ ਰਹਿਓ ਪ੍ਰਭ ਵਿਆਪ, ਅਨੇਕ ਵਿਸਥਾਰ ਏਕ ਤੇ ਭਏ, ਏਕ ਅਰਾਧ ਪਰਾਛਤ ਗਏ। ਮਨ ਤਨ ਅੰਤਰ ਏਕ ਪ੍ਰਭ ਰਾਤਾ, ਗੁਰ ਪ੍ਰਸਾਦ ਨਾਨਕ ਇੱਕ ਜਾਤਾ। ਬਸ ਜਿਤਨਾ ਆ ਬਦਲੇ, ਪਰ ਇੱਕ ਨਹੀਂ ਬਦਲੇਗਾ। ਉਸੇ ਦਾ ਜਾਪ, ਉਸੇ ਦਾ ਸਿਮਰਨ, ਉਹੀ ਤਿੰਨਾਂ ਕਾਲਾਂ ਦੇ ਵਿੱਚ ਵਿਆਪਕ। ਪਰ ਇਹਦੀ ਬਿਰਤੀ ਇੱਕ ਦੇ ਆਕਾਰ ਹੋ ਜਾਏ, ਇਹਦੀ ਬਿਰਤੀ ਇੱਕ ਦੇ ਆਕਾਰ ਹੋ ਜਾਏ, ਉਸ ਨੂੰ ਏਕਾ ਕਹਿੰਦੇ ਨੇ। ਉਹ ਇੱਕ ਕੌਣ ਹੈ? ਇੱਕ ਹੈ ਕੌਣ? ਏਕਮ ਏਕੰਕਾਰ ਨਿਰਾਲਾ, ਅਮਰ ਅਜੋਨੀ ਜਾਤ ਨਾ ਜਾਲਾ, ਅਗੰਮ ਅਗੋਚਰ ਰੂਪ ਨਾ ਰੇਖਿਆ, ਖੋਜਤ ਖੋਜਤ ਘਟ ਘਟ ਦੇਖਿਆ। ਉਹ ਸਾਰਿਆਂ ਦੇ ਹਿਰਦਿਆਂ ਦੇ ਵਿੱਚ ਇੱਕ ਹੈ, ਸਾਰਿਆਂ ਦੇ ਹਿਰਦਿਆਂ ਦੇ ਵਿੱਚ ਇੱਕ ਹੈ। ਈਸ਼ਵਰ ਸਰਵਭੂਤਾਨਾਮ ਹਿਰਦੇ ਦੇਸ਼ੇ ਅਰਜੁਨ ਤਿਸ਼ਠਤੀ, ਬ੍ਰਾਹਮਣ ਸਰਵਭੂਤਾਨੀ ਯੰਤਰਾਰੂੜਾਨੀ ਮਾਇਆ। ਇਹ ਗੀਤਾ ਦੇ ਵਿੱਚ, ਗੀਤਾ ਦੇ ਵਿੱਚ ਆਉਂਦਾ ਜੋ ਸਾਰਿਆਂ ਦੇ ਹਿਰਦਿਆਂ ਦੇ ਵਿੱਚ ਇੱਕ ਹੈ। ਭਗਵਾਨ ਕ੍ਰਿਸ਼ਨ ਆਂਦੇ ਖੇਤਰਗਿਅੰ ਚਾਪੀ ਮਾਮ ਵਿਧੀ ਸਰਵ ਖੇਤਰੇਸ਼ੁ ਭਾਰਤ ਖੇਤਰ ਖੇਤਰਗਿਓਰ ਗਿਆਨੰ ਯਤਜ ਗਿਆਨੰ ਮਤੰ ਮਾਮ। ਉਹ ਖੇਤਰਗਿ ਇੱਕ ਹੈ, ਉਹ ਖੇਤਰਗਿ ਇੱਕ ਹੈ। ਖੇਤਰਗਿਅੰ ਚਾਪੀ ਮਾਮ ਵਿਧੀ ਸਰਵ ਖੇਤਰੇਸ਼ੁ ਭਾਰਤ, ਉਹ ਸਾਰੇ ਸਰੀਰਾਂ ਦੇ ਵਿੱਚ ਹੈ। ਦੁਨੀਆ ਦੇ ਵਿੱਚ ਜਿਤਨੇ ਮਹਾਪੁਰਸ਼ ਆਏ, ਕੋਈ ਪ੍ਰੇਮਾ ਭਗਤੀ ਨੂੰ ਲੈ ਕੇ ਆਇਆ, ਕੋਈ ਗਿਆਨ ਨੂੰ ਲੈ ਕੇ ਆਇਆ, ਕੋਈ ਯੋਗ ਨੂੰ ਲੈ ਕੇ ਆਇਆ, ਕੋਈ ਸਿਮਰਨ ਨੂੰ ਲੈ ਕੇ ਆਇਆ। ਤੇ ਭਗਵਾਨ ਕ੍ਰਿਸ਼ਨ ਨੇ ਗੀਤਾ 'ਚ ਇੱਕ ਜਗ੍ਹਾ ਕਿਹਾ ਕਿ ਤੂੰ ਹੋਰ ਦੇ ਅੱਗੇ ਅਰਦਾਸ ਨਾ ਕਰੀਂ, ਤੂੰ ਮੇਰੇ ਅੱਗੇ ਅਰਦਾਸ ਕਰ। ਸਰਬ ਧਰਮਾਨ ਪਰਿਤਿਜ ਮਾਮ ਏਕੰ ਸ਼ਰਣੰ ਵਰਜ, ਅਹੰ ਤਵਾ ਸਰਵ ਪਾਪੇ ਭਇਓ ਮੋਕਸ਼ਯਿਸ਼ਾਮਿ ਮਾ ਸ਼ੁਚಃ। ਬਈ ਮੈਂ ਤੇਰੀ ਮੋਕਸ਼ ਕਰੂੰ, ਭਗਵਾਨ ਕ੍ਰਿਸ਼ਨ ਆਂਦੇ, ਮੈਂ ਤੇਰੀ ਮੋਕਸ਼ ਕਰੂੰ ਤੇ ਮੈਂ ਤੇਰੇ ਪਾਪ ਕੱਟੂੰ। ਉਹ ਇਸ ਲਕਸ਼ ਨੂੰ ਲੈ ਕੇ ਹੀ ਕਹਿੰਦਾ, ਉਹ ਸਰੀਰ ਨੂੰ ਲੈ ਕੇ ਨਹੀਂ ਕਹਿੰਦਾ, ਉਹ ਆਤਮਾ ਨੂੰ ਲੈ ਕੇ ਹੀ ਕਹਿੰਦਾ। ਇਸ ਕਰਕੇ ਜਿਹੜਾ ਬੁੱਧੀ ਵਿੱਚ ਸਥਿਤ ਹੋ ਕੇ, ਜਿਹੜਾ ਬੁੱਧੀ ਵਿੱਚ ਸਥਿਤ ਹੋ ਕੇ ਬੁੱਧੀ ਨੂੰ ਜਾਣਦਾ ਹੈ, ਚਾਨਣ ਕਰਨੇ ਵਾਲਾ ਹੈ, ਬੁੱਧੀ ਰੂਪੀ ਗੁਫਾ 'ਚ ਬੈਠਾ ਹੈ, ਬੁੱਧੀ ਰੂਪੀ ਗੁਫਾ ਦੇ ਵਿੱਚ ਬੈਠਾ ਉਹ ਆਤਮਾ, ਉਹ ਦ੍ਰਸ਼ਟਾ, ਗਿਆਤਾ, ਸਾਖੀ, ਇਹ ਸਾਰੇ ਉਹਦੇ ਹੀ ਨਾਮ ਨੇ। ਉਹੀ ਵਿਆਪਕ ਪਰਿਪੂਰਨ ਪਰਮੇਸ਼ਰ ਹੈ। ਉਹਦਾ ਸਿਮਰਨ, ਹੇ ਪਰਮੇਸ਼ਰ ਤੈਂ ਮੈਨੂੰ ਦਿੱਤਾ। ਉਹਦਾ ਸਿਮਰਨ, ਹੇ ਪਰਮੇਸ਼ਰ ਤੈਂ ਮੈਨੂੰ ਦਿੱਤਾ ਤੇ ਗਰਭ ਦੇ ਵਿੱਚੋਂ ਤੈਂ ਮੈਨੂੰ ਸਿਮਰਨ ਦੇ ਨਾਲ ਕੱਢਿਆ। ਇਹ ਤੁਸੀਂ ਹੁਣ ਆਪਣੇ ਅੰਦਰ ਵਿਚਾਰ ਕਰੋ। ਜਦ ਤੁਹਾਡਾ ਮਨ ਇੱਕ ਥਾਂ ਟਿਕਿਆ ਹੋਇਆ ਹੋਵੇ, ਚਾਹੇ ਕਿਸੇ ਵੀ ਵਸਤੂ ਵਿੱਚ ਟਿਕਿਆ ਹੋਵੇ, ਤਾਂ ਦੂਜੇ ਖਿਆਲ ਉਦੋਂ ਤੁਹਾਡੇ ਕੋਲ ਨਹੀਂ ਆਉਣਗੇ। ਆਪਣੇ ਅੰਦਰ ਵਿਚਾਰ ਕਰ ਲਿਓ। ਜਦ ਤੁਹਾਡਾ ਮਨ ਇੱਕ ਥਾਂ ਟਿਕਿਆ ਹੋਇਆ ਹੋਵੇ, ਚਾਹੇ ਕਿਸੇ ਵੀ ਵਸਤੂ ਵਿੱਚ ਟਿਕਿਆ ਹੋਵੇ, ਤਾਂ ਦੂਜੇ ਖਿਆਲ ਉਦੋਂ ਤੁਹਾਡੇ ਕੋਲ ਨਹੀਂ ਆਉਣਗੇ। ਜਦ ਕੋਈ ਸੁਣਾਊ ਤਾਂ ਸੁਣੋਗੇ ਕੀ? ਜਦ ਇੱਕ ਦਾ ਸਿਮਰਨ ਇਸ ਨੂੰ ਈਸ਼ਰ ਦੀ ਕਿਰਪਾ ਤੇ, ਪਰਮੇਸ਼ਰ ਦੀ ਕਿਰਪਾ ਤੇ, ਗੁਰੂ ਦੀ ਕਿਰਪਾ ਤੇ ਪ੍ਰਾਪਤ ਹੋਇਆ, ਫੇਰ ਇਹਦਾ ਮਨ ਉਹ ਜਿਹੜੀਆਂ ਲਹਿਰਾਂ ਨੇ ਸਮੁੰਦਰ ਦੀਆਂ, ਨਾਨਾ ਪ੍ਰਕਾਰ ਦੇ ਖਿਆਲ, ਉਹਨਾਂ ਸਾਰਿਆਂ ਨੂੰ ਕੱਟ ਕੇ ਇਹਦੇ 'ਚ ਸਥਿਤ ਹੋ ਜਾਂਦਾ। ਪਰ ਜਦ ਇਹ ਸਿਮਰਨ ਕਰੇ, ਮਨ ਇਹਦਾ ਇੱਕ ਦੇ ਨਾਲੋਂ ਅਲੱਗਾ ਨਾ ਹੋਵੇ। ਇਹਦਾ ਮਨ ਉਹ ਜਿਹੜੀਆਂ ਲਹਿਰਾਂ ਨੇ ਸਮੁੰਦਰ ਦੀਆਂ, ਨਾਨਾ ਪ੍ਰਕਾਰ ਦੇ ਖਿਆਲ, ਉਹਨਾਂ ਸਾਰਿਆਂ ਨੂੰ ਕੱਟ ਕੇ ਇਹਦੇ 'ਚ ਸਥਿਤ ਹੋ ਜਾਂਦਾ ਹੈ। ਪਰ ਜਦ ਇਹ ਸਿਮਰਨ ਕਰੇ, ਮਨ ਇਹਦਾ ਇੱਕ ਦੇ ਨਾਲੋਂ ਅਲੱਗਾ ਨਾ ਹੋਵੇ, ਜਦ ਸਿਮਰਨ ਕਰੇ, ਮਨ ਇਹਦਾ ਇੱਕ ਦੇ ਨਾਲੋਂ ਅਲੱਗਾ ਨਾ ਹੋਵੇ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਉਹ ਤਾਂ ਇੱਕ ਹੈ, ਉਹ ਤਾਂ ਇੱਕ ਹੈ। ਏਕੰਕਾਰ ਅਵਰ ਨਹੀਂ ਦੂਜਾ, ਨਾਨਕ ਏਕ ਸਮਾਈ। ਉਹ ਇੱਕੋ ਹੀ ਸਾਰਿਆਂ ਦਾ ਮਾਲਕ ਹੈ। ਏਕੰਕਾਰ ਅਵਰ ਨਹੀਂ ਦੂਜਾ, ਨਾਨਕ ਏਕ ਸਮਾਈ। ਉਹ ਇੱਕੋ ਹੀ ਸਾਰਿਆਂ ਦਾ ਮਾਲਕ ਹੈ। ਉਹਦਾ ਸਿਮਰਨ ਮੈਨੂੰ ਪਰਮੇਸ਼ਰ ਦੀ ਕਿਰਪਾ ਤੇ ਮਾਤਾ ਦੇ ਗਰਭ ਵਿੱਚ ਪ੍ਰਾਪਤ ਹੋਇਆ ਤੇ ਮੈਂ ਇਹਨਾਂ ਸਾਰਿਆਂ ਤੋਂ ਪਾਰ ਹੋ ਗਿਆ। ਤਾਰਹੁ ਤਾਰਨਹਾਰੇ। ਹੇ ਪਰਮੇਸ਼ਰ, ਤੂੰ ਤਾਰਨਹਾਰ ਹੈ। ਹੇ ਤਾਰਨਹਾਰ ਪਰਮੇਸ਼ਰ, ਤੂੰ ਹੀ ਤਾਰਨਹਾਰ ਹੈ। ਮੈਨੂੰ ਵੀ ਇਸ ਵਿੱਚੋਂ ਤਾਰਿਆ ਸਿਮਰਨ ਦੁਆਰਾ। ਹੇ ਤਾਰਨਹਾਰ ਪਰਮੇਸ਼ਰ, ਤੂੰ ਹੀ ਤਾਰਨਹਾਰ ਹੈ ਤੇ ਮੈਨੂੰ ਵੀ ਇਸ ਵਿੱਚੋਂ ਤਾਰਿਆ ਸਿਮਰਨ ਦੁਆਰਾ। ਸਿਮਰਨ ਇੱਕ ਇਹੋ ਜਿਹਾ ਸਾਧਨ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੋਇਆ ਹੈ ਕਿ ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀ ਕਾ ਇਹ ਆਧਾਰ। ਹੋਰ ਕੋਈ ਸਾਧਨ ਨਹੀਂ ਦੱਸਿਆ। ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀ ਕਾ ਇਹ ਆਧਾਰ। ਹੋਰ ਕੋਈ ਸਾਧਨ ਨਹੀਂ ਦੱਸਿਆ। ਇੱਕ ਸਿਮਰਨ ਇਕੱਲਾ ਸਾਧਨ ਹੈ ਜਿਹੜਾ ਇਸ ਨੂੰ ਜਨਮ ਮਰਨ ਦੇ ਚੱਕਰ ਚੋਂ ਕੱਢ ਕੇ ਲੈ ਜਾਂਦਾ ਹੈ। ਇੱਕ ਸਿਮਰਨ ਇਕੱਲਾ ਸਾਧਨ ਹੈ ਜਿਹੜਾ ਇਸ ਨੂੰ ਜਨਮ ਮਰਨ ਦੇ ਚੱਕਰ ਚੋਂ ਕੱਢ ਕੇ ਲੈ ਜਾਂਦਾ ਹੈ। ਇਹੀ ਦੁਨੀਆ ਦੇ ਮਹਾਪੁਰਸ਼ ਉਪਦੇਸ਼ ਕਰਦੇ ਨੇ ਕਿ ਭਾਈ ਸਿਮਰਨ ਨਾ ਛੱਡੀਂ, ਸਿਮਰਨ ਨਾ ਭੁੱਲੀਂ। ਸਿਮਰਨ ਦਾ ਪਰਪੱਕ ਹੋ ਜਾਣਾ ਹੀ ਗਿਆਨ ਹੈ।
ਸਿਮਰਨ ਦਾ ਪਰਪੱਕ ਹੋ ਜਾਣਾ ਗਿਆਨ ਹੈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਹ ਜਿਹੜਾ ਸਾਰਿਆਂ ਜੀਵਾਂ ਦਾ, ਚਾਰ ਖਾਣੀਆਂ ਦਾ ਦਾਤਾ ਹੈ, ਉਹਨੂੰ ਭੁੱਲਣਾ ਨਹੀਂ। ਉਹਦੀ ਭੁੱਲ ਹੀ ਅਗਿਆਨ ਹੈ, ਉਹਦੀ ਭੁੱਲ ਹੀ ਅਗਿਆਨ ਹੈ। ਤੇ ਉਹਦੇ ਸਿਮਰਨ ਦਾ ਪੱਕ ਜਾਣਾ ਗਿਆਨ ਹੈ। ਏਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਇਹ ਦਸਮ ਪਾਤਸ਼ਾਹ ਕਹਿੰਦੇ ਨੇ ਬਈ ਜੇ ਇੱਕ ਛਿਨ ਮਾਤਰ ਵੀ ਸਿਮਰਨ ਪੱਕ ਜਾਏ, ਏਕ ਚਿੱਤ ਜੇ ਇੱਕ ਛਿਨ ਧਿਆਇਓ, ਜੇ ਇੱਕ ਛਿਨ ਮਾਤਰ ਵੀ ਸਿਮਰਨ ਪੱਕ ਜਾਏ, ਇਹਨੂੰ ਪ੍ਰਤੱਖ ਹੋ ਜਾਏ ਆਤਮਾ ਦਾ। ਜੇ ਇੱਕ ਛਿਨ ਮਾਤਰ ਵੀ ਸਿਮਰਨ ਪੱਕ ਜਾਏ, ਇਹਨੂੰ ਪ੍ਰਤੱਖ ਹੋ ਜਾਏ ਆਤਮਾ ਦਾ, ਤੇ ਜਨਮ ਮਰਨ ਕੱਟਿਆ ਜਾਏ। ਦਸਮ ਪਾਤਸ਼ਾਹ ਦਾ ਮਹਾਵਾਕ ਹੈ। ਇਸ ਕਰਕੇ ਹੁਣ ਆਪਣੇ ਅੰਦਰ ਵਿਚਾਰ ਕਰ ਲਓ, ਸਿਮਰਨ ਨੇ ਮੈਨੂੰ ਇਹਨਾਂ ਲਹਿਰਾਂ ਚੋਂ ਕੱਢ ਦਿੱਤਾ। ਸਿਮਰਨ ਨੇ ਮੈਨੂੰ ਇਹਨਾਂ ਲਹਿਰਾਂ ਚੋਂ ਕੱਢ ਦਿੱਤਾ, ਮੇਰੇ ਤੇ ਬੜੀ ਭਾਰੀ ਕਿਰਪਾ ਹੋਈ। ਤੁਸੀਂ ਵੀ ਭਾਈ ਸਿਮਰਨ ਕਰਿਆ ਕਰੋ। ਪੰਚਮ ਪਾਤਸ਼ਾਹ ਦਾ ਤਾਤਪਰਜ ਇਹ ਹੈ।